ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਾ ਸਵਾਗਤ ਹੈ ਸਾਡੇ ਚੈਨਲ ਉੱਤੇ। ਦਾਸ ਕਵੀਸ਼ਰ ਭਾਈ ਹਰਮਨਪ੍ਰੀਤ ਸਿੰਘ ਆਪ ਜੀ ਦੇ ਨਾਲ ਅੱਜ ਬੜੇ ਲੰਮੇ ਸਮੇਂ ਬਾਅਦ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਆਪ ਜੀ ਦੇ ਨਾਲ ਅਸੀਂ ਪਹਿਲਾਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀਆਂ ਸਾਖੀਆਂ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੇ ਜੋ ਪ੍ਰਸੰਗ ਹਨ ਉਹ ਸਾਂਝੇ ਕਰ ਚੁੱਕੇ ਹਾਂ। ਅੱਜ ਆਪ ਜੀ ਦੇ ਨਾਲ ਪਹਿਲਾਂ ਆਪ ਜੀ ਦੇ ਨਾਲ ਵੈਦ ਪ੍ਰਸੰਗ ਸਾਂਝਾ ਕੀਤਾ ਸੀ, ਅੱਜ ਉਸ ਤੋਂ ਅੱਗੇ ਦਾ ਪ੍ਰਸੰਗ ਅਸੀਂ ਸਾਂਝਾ ਕਰਨ ਜਾ ਰਹੇ ਹਾਂ, ਜੋ ਕਿ ਖਰਾ ਸੌਦਾ ਹੈ। ਆਪ ਜੀ ਖਰੇ ਸੌਦੇ ਵਾਸਤੇ ਜਾਂ ਸੱਚੇ ਸੌਦੇ ਵਾਸਤੇ ਤੇ ਭਲੀ ਭਾਂਤ ਜਾਣੂ ਹੋ ਉਸ ਚੀਜ਼ ਤੋਂ, ਕਿਉਂਕਿ ਆਪ ਜੀ ਨੇ ਵੱਡਿਆਂ ਤੋਂ, ਆਪਣੇ ਵੱਡਿਆਂ ਵਡੇਰਿਆਂ ਤੋਂ ਇਹ ਗੱਲਾਂ ਸੁਣੀਆਂ ਹੀ ਹੋਣਗੀਆਂ। ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਵਿੱਚੋਂ ਕਈ ਸਾਖੀਆਂ, ਕਈ ਇਤਿਹਾਸ ਆਪਣੇ ਵੱਡਿਆਂ ਕੋਲੋਂ ਸੁਣੇ ਹਨ। ਜਿੰਨੇ ਕੁ ਪ੍ਰਸੰਗ ਸਾਡੇ ਪੁਰਖਿਆਂ ਦੇ ਕੋਲੋਂ ਸਾਨੂੰ ਮਿਲੇ ਹਨ, ਉਨੇ ਹੀ ਅੱਗੇ ਅਸੀਂ ਸਾਂਝੇ ਕਰਦੇ ਹਾਂ। ਕੁਝ ਕੁ ਇੱਦਾਂ ਦੇ ਇਤਿਹਾਸ ਵੀ ਹਨ ਜੋ ਗ੍ਰੰਥਾਂ ਤੱਕ ਹੀ ਸੀਮਿਤ ਰਹਿ ਗਏ ਹਨ, ਉਸ ਤੋਂ ਬਾਅਦ ਨਾ ਕਿਸੇ ਨੇ ਪੜ੍ਹੇ ਸੁਣੇ। ਅੱਜ ਵੀ ਆਪ ਜੀ ਦੇ ਨਾਲ ਜੋ ਅਸੀਂ ਸਾਖੀ ਸਾਂਝੀ ਕਰਨ ਜਾ ਰਹੇ ਹਾਂ, ਜੋ ਗ੍ਰੰਥ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦਾ ਹੈ, ਉਹ ਉਸੇ ਹੀ ਤਰੀਕੇ ਦੇ ਨਾਲ ਭਾਵੇਂ ਕੋਈ ਨਾ ਪੇਸ਼ ਕਰੇ, ਨਾ ਸਾਂਝੀ ਕਰੇ, ਪਰ ਖਾਲਸਾ ਜੀ ਵੈਸੇ ਇਹ ਗੱਲ ਠੀਕ ਵੀ ਹੈ, ਕਿਉਂਕਿ ਜੇ ਉਸੇ ਹੀ ਤਰੀਕੇ ਦੇ ਨਾਲ ਜੋ ਗ੍ਰੰਥਾਂ ਵਿੱਚ ਲਿਖਿਆ ਗਿਆ ਹੈ, ਜੇ ਉਸੇ ਤਰੀਕੇ ਦੇ ਨਾਲ ਸੰਗਤਾਂ ਨੂੰ ਉਹ ਚੀਜ਼ ਦੱਸ ਦਿੱਤੀ ਗਈ ਤਾਂ ਹੋ ਸਕਦਾ ਕਈ ਲੋਕ ਮੰਨਣ, ਕਈ ਲੋਕ ਨਾ ਮੰਨਣ। ਹਰ ਇੱਕ ਦੀ ਵਿਚਾਰਧਾਰਾ, ਹਰ ਇੱਕ ਦੀ ਮੱਤ ਵੱਖਰੇ ਤਰੀਕੇ ਦੇ ਨਾਲ ਕੰਮ ਕਰਦੀ ਹੈ, ਆਪਣੇ ਆਪਣੇ ਤਰੀਕੇ ਦੇ ਨਾਲ ਕੰਮ ਕਰਦੀ ਹੈ। ਇਸ ਕਰਕੇ ਪ੍ਰਚਾਰਕ ਕੁਝ ਹਿੱਸਾ ਛੱਡ ਦਿੰਦੇ ਹਨ, ਕੁਝ ਹਿੱਸਾ ਰਹਿਣ ਦਿੰਦੇ ਹਨ। ਜੋ ਜੋ ਜ਼ਰੂਰੀ ਹੈ, ਜਿਵੇਂ ਇਤਿਹਾਸ ਪ੍ਰਸੰਗ ਵਾਸਤੇ ਜੋ ਜੋ ਚੀਜ਼ਾਂ ਜ਼ਰੂਰੀ ਹਨ, ਉਹ ਦੱਸ ਦਿੰਦੇ ਹਨ। ਸੋ ਅੱਜ ਅਸੀਂ ਆਪ ਜੀ ਦੇ ਨਾਲ ਖਰੇ ਸੌਦੇ ਦਾ ਬਚਨ ਸਾਂਝਾ ਕਰਨ ਜਾ ਰਹੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਵੈਦ ਪ੍ਰਸੰਗ ਤੋਂ ਬਾਅਦ ਦੀ ਗੱਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕੁਝ ਸਮਾਂ ਇੱਦਾਂ ਹੀ ਕੱਢਦੇ ਰਹੇ, ਯਾਨੀ ਕਿ ਨਾ ਕੁਝ ਕਿਸੇ ਦੇ ਕਹਿਣ 'ਤੇ ਕਰਦੇ, ਆਪਣੀ ਮਰਜ਼ੀ ਨਾਲ ਹੀ ਵਿਚਰਦੇ, ਆਪਣੀ ਮਰਜ਼ੀ ਨਾਲ ਹੀ ਕੋਈ ਕਾਰਜ ਕਰਦੇ ਸਨ। ਸਮਾਂ ਬੀਤਦਾ ਗਿਆ। ਇੱਕ ਦਿਨ ਵਿੱਚੋਂ ਵਿੱਚੋਂ ਪਿਤਾ ਮਹਿਤਾ ਕਾਲੂ ਜੀ ਬੜਾ ਸਮਝਾਉਂਦੇ ਸਨ, ਕਿਸੇ ਵੇਲੇ ਪ੍ਰੇਮ ਨਾਲ ਸਮਝਾਉਂਦੇ ਸਨ, ਕਿਸੇ ਵੇਲੇ ਕਰੜੇ ਵੀ ਹੋ ਜਾਂਦੇ ਸਨ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਮੇਰਾ ਇੱਕੋ ਇੱਕ ਪੁੱਤ ਹੈ ਅਤੇ ਉਹ ਵੀ ਜੇ ਇੱਦਾਂ ਵਿਹਲਾ ਰਿਹਾ ਤਾਂ ਕਿਵੇਂ ਕੰਮ ਚੱਲੇਗਾ। ਮੈਂ ਉਹਨੂੰ ਕੋਈ ਕੰਮ ਸਿਖਾਉਣਾ ਜੋ ਕੰਮ ਕਰੇ ਅਤੇ ਅਗਾਂਹ ਉਹਦਾ ਪਰਿਵਾਰ ਖੁਸ਼ਹਾਲ ਰਹੇਗਾ।
ਪਿਤਾ ਮਾਤਾ ਦੀ ਤੇ ਇਹੀ ਇੱਕ ਇੱਛਾ ਹੁੰਦੀ ਹੈ ਕਿ ਉਹਦਾ ਪੁੱਤ ਜਾਂ ਧੀ ਉਹ ਮਤਲਬ ਕਿ ਦੁਖੀ ਨਾ ਹੋਵੇ, ਉਹ ਉਹਨਾਂ ਦੇ ਭਵਿੱਖ ਬਾਰੇ ਸੋਚਦੇ ਰਹਿੰਦੇ ਹਨ। ਇੱਦਾਂ ਹੀ ਮਹਿਤਾ ਕਾਲੂ ਜੀ ਬੜੇ ਬੜੀ ਵਾਰ ਉਹ ਬਚਨ ਕਰਦੇ, ਗੁਰੂ ਨਾਨਕ ਸਾਹਿਬ ਮਹਾਰਾਜ ਬੜੇ ਪ੍ਰੇਮ ਨਾਲ ਸੁਣਦੇ ਅਤੇ ਸ਼ਾਂਤ ਰਹਿ ਕੇ ਸਮਾਂ ਕੱਢ ਦਿੰਦੇ। ਇੱਕ ਦਿਨ ਮਹਿਤਾ ਕਾਲੂ ਜੀ ਨੇ ਬੜੇ ਪ੍ਰੇਮ ਨਾਲ ਆਖਿਆ ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੁਣਦੇ ਗਏ, ਸੁਣਦੇ ਗਏ। ਮਹਾਰਾਜ ਜੀਆਂ ਦੇ ਮਨ ਵਿੱਚ ਕੀ ਫੁਰਨਾ ਉੱਠਿਆ ਕੋਈ ਨਹੀਂ ਜਾਣਦਾ। ਮਹਾਰਾਜ ਜੀਆਂ ਨੇ ਫਿਰ ਪਿਤਾ ਜੀ ਨੂੰ ਆਖਿਆ, ਪਿਤਾ ਜੀ ਪਹਿਲਾਂ ਮੈਂ ਆਪ ਜੀ ਦਾ ਬਚਨ ਨਹੀਂ ਮੰਨਿਆ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ, ਹੁਣ ਜੋ ਆਪ ਜੀ ਕਹੋਗੇ ਮੈਂ ਉਹੀ ਕਰਾਂਗਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਦਾਂ ਦਾ ਬਚਨ ਕੀਤਾ। ਉਹ ਖਾਲਸਾ ਜੀ ਇਹ ਇਹ ਮਹਾਰਾਜ ਨੇ ਖੇਡ ਇਸ ਕਰਕੇ ਵੀ ਖੇਡੀ ਕਿ ਮਹਾਰਾਜ ਜਾਣਦੇ ਸਨ ਕਿ ਹੁਣ ਭੁੱਖੇ ਸਾਧੂ ਕੋ ਕੁਝ ਦਿਨਾਂ ਤੋਂ ਜਾਂ ਹਫ਼ਤੇ ਤੋਂ ਕੁਝ ਨਹੀਂ ਖਾਧਾ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕੁਝ ਛਕਾਉਣਾ ਸੀ ਮਹਾਰਾਜ ਨੇ, ਜਿਨ੍ਹਾਂ ਨਾਲ ਖਰਾ ਸੌਦਾ ਸੱਚਾ ਸੌਦਾ ਕਰਨਾ ਸੀ। ਅਤੇ ਮਹਾਰਾਜ ਜੀ ਜਾਣਦੇ ਸਨ ਪਹਿਲਾਂ, ਕਿਉਂਕਿ ਜਾਣੀ ਜਾਣ ਸਤਿਗੁਰ ਸਨ। ਅਤੇ ਮਹਾਰਾਜ ਜੀਆਂ ਨੇ ਫਿਰ ਐਸੀ ਬਿਧ ਬਣਾਈ ਕਿ ਪਿਤਾ ਜੀ ਨੂੰ ਪਹਿਲਾਂ ਅਹਿਸਾਸ ਦਿਵਾਇਆ ਕਿ ਉਹ ਹੁਣ ਕੰਮ ਕਰਨ ਵਾਸਤੇ ਪੂਰੇ ਤਿਆਰ ਨੇ। ਮਹਾਰਾਜ ਜੀ ਨੇ ਪਿਤਾ ਜੀ ਨੂੰ ਆਖਿਆ ਕਿ ਤੁਸੀਂ ਹੁਣ ਜੋ ਕਹੋਗੇ ਅਸੀਂ ਉਹੀ ਕਰਾਂਗੇ, ਕਿਉਂਕਿ ਮਹਾਰਾਜ ਜਾਣਦੇ ਸਨ ਹੁਣ ਮਾਇਆ ਮਿਲਣੀ ਹੈ ਅਤੇ ਵਪਾਰ ਬਾਰੇ ਕਿਹਾ ਜਾਏਗਾ, ਕਿਉਂਕਿ ਬਾਕੀ ਕੰਮ ਪਹਿਲਾਂ ਹੀ ਕੀਤੇ ਨੇ ਅਤੇ ਉਹ ਸਾਰੇ ਕੰਮਾਂ ਦੇ ਵਿੱਚ ਕੋਈ ਨਿਪੁੰਨਤਾ ਹਾਸਲ ਨਹੀਂ ਹੋਈ, ਅਤੇ ਇਸ ਕਰਕੇ ਹੁਣ ਵਪਾਰ ਵਾਲਾ ਕੰਮ ਰਹਿ ਗਿਆ ਸੀ। ਫਿਰ ਮਹਿਤਾ ਕਾਲੂ ਜੀ ਨੇ ਆਖਿਆ, ਪੁੱਤਰ ਮੈਂ ਤੈਨੂੰ ਇੱਕ ਨਗਰ ਵਸਾ ਕੇ ਦੇਣਾ ਸੀ, ਜੋ ਮੇਰੀ ਇੱਛਾ ਇੱਛਾ ਹੀ ਬਣ ਕੇ ਰਹਿ ਗਈ, ਉਹ ਕੰਮ ਨੇਪਰੇ ਨਹੀਂ ਚੜ੍ਹ ਸਕਿਆ। ਚਲੋ ਕੋਈ ਗੱਲ ਨਹੀਂ, ਹੁਣ ਮੈਂ ਤੈਨੂੰ ਇੱਕ ਵਪਾਰ ਕਰਨ ਵਾਸਤੇ ਕਹਾਂਗਾ, ਵਪਾਰ ਤੂੰ ਆਪਣੀ ਇੱਛਾ ਅਨੁਸਾਰ ਕਰ, ਪਰ ਵਪਾਰ ਲਾਹੇਵੰਦ ਵਾਲਾ ਹੋਣਾ ਚਾਹੀਦਾ, ਉਹਦੇ ਵਿੱਚੋਂ ਫਾਇਦਾ ਹੋਵੇ। ਅਤੇ ਪਿਤਾ ਜੀ ਨੇ ਵੀਹ ਰੁਪਈਏ ਦੇ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਅਤੇ ਨਾਲ ਭਾਈ ਬਾਲੇ ਨੂੰ ਭੇਜਿਆ। ਪਹਿਲਾਂ ਨੌਕਰ ਨੂੰ ਭੇਜਿਆ, ਬਾਲੇ ਕੋਲ ਮੰਗਵਾਇਆ, ਬਾਲੇ ਨੂੰ ਸਾਰੀ ਗੱਲ ਸਮਝਾਈ ਕਿ ਤੂੰ ਸਿਆਣਾ ਹੈ ਅਤੇ ਨਾਨਕ ਵੀ ਸਿਆਣਾ ਹੈ, ਤੁਸੀਂ ਸਲਾਹ ਕਰਕੇ ਵਿਚਾਰ ਕਰਕੇ ਕੋਈ ਚੰਗਾ ਸੌਦਾ ਕਰਕੇ ਆਉਣਾ ਅਤੇ ਤੂੰ ਇਹਦੇ ਨਾਲ ਰਹਿਣਾ ਹਮੇਸ਼ਾ। ਭਾਈ ਬਾਲਾ ਜੀ ਨੇ ਸੱਤ ਵਚਨ ਕਹਿ ਕੇ ਨਾਲ ਰਹਿਣ ਦਾ ਵਾਅਦਾ ਕਰ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ, ਭਾਈ ਬਾਲਾ ਜੀ ਅਤੇ ਪਿਤਾ ਕਾਲੂ ਜੀ, ਇਹ ਤਿੰਨੇ ਤੁਰ ਪਏ। ਪਿਤਾ ਜੀ ਨੇ ਕਾਫੀ ਹੱਦ ਤੱਕ ਛੱਡਣਾ ਸੀ ਆਪ, ਇਸ ਕਰਕੇ ਪਿਤਾ ਕਾਲੂ ਜੀ ਨਾਲ ਤੁਰ ਪਏ। ਗੁਰੂ ਨਾਨਕ ਸਾਹਿਬ ਮਹਾਰਾਜ ਅਤੇ ਭਾਈ ਬਾਲਾ ਜੀ ਜਾਂਦੇ ਹਨ, ਪਿਤਾ ਕਾਲੂ ਜੀ ਵੀ ਨਾਲ ਜਾਂਦੇ ਹਨ। ਨਗਰ ਦੇ ਬਾਹਰ-ਬਾਹਰ ਕਾਫੀ ਦੂਰ ਤੱਕ ਪਿਤਾ ਜੀ ਮਹਾਰਾਜ ਨੂੰ ਅਤੇ ਭਾਈ ਬਾਲਾ ਜੀ ਨੂੰ ਛੱਡ ਕੇ ਆਉਂਦੇ ਸਨ ਅਤੇ ਰਾਹ ਵਿੱਚ ਜਾਂਦੇ ਜਾਂਦੇ ਸਮਝਾਈ ਜਾਂਦੇ ਸਨ ਕਿ ਪੁੱਤ ਕੀ ਕਰਨਾ, ਕਿਵੇਂ ਕਰਨਾ, ਸਾਰਾ ਮਤਲਬ ਕਿ ਉਹ ਆਪ ਇਸ ਕਿੱਤੇ ਵਿੱਚ ਸਨ ਅਤੇ ਉਹਨਾਂ ਨੂੰ ਪਤਾ ਸੀ ਕਿਵੇਂ ਕਿਵੇਂ ਕੰਮ ਕਰੀਦਾ। ਇਸ ਕਰਕੇ ਪਿਤਾ ਜੀ ਸਮਝਾਈ ਜਾ ਰਹੇ ਸਨ ਵਾਰ-ਵਾਰ ਕਿ ਪੁੱਤਰ ਇੱਦਾਂ ਇੱਦਾਂ ਕੰਮ ਕਰਨਾ ਹੈ, ਅਤੇ ਉਹ ਜਾਂਦੇ ਜਾਂਦੇ ਸਮਝਾਈ ਜਾਣ। ਫਿਰ ਉਸ ਤੋਂ ਬਾਅਦ ਜਦੋਂ ਨਗਰ ਦੇ ਬਾਹਰ-ਬਾਹਰ ਮਹਾਰਾਜ ਜੀ ਨੂੰ ਛੱਡ ਦਿੱਤਾ ਅਤੇ ਆਪ ਵਾਪਸ ਮੁੜ ਆਏ, ਅਤੇ ਪਿਤਾ ਕਾਲੂ ਜੀ ਪਿੰਡ ਤੱਕ ਜਾਂਦੇ ਜਾਂਦੇ ਵਾਪਸ ਵਹਿੰਦੇ ਹੀ ਜਾਂਦੇ ਹਨ ਕਿ ਮੇਰਾ ਪੁੱਤਰ ਅੱਜ ਵਪਾਰ ਕਰਨ ਚੱਲਿਆ। ਉਹ ਵਹਿੰਦੇ ਜਾਂਦੇ ਹਨ ਵਾਰ-ਵਾਰ ਅਤੇ ਬਾਅਦ ਵਿੱਚ ਉਹ ਆਪਣੇ ਨਗਰ ਵੱਲ ਨੂੰ ਚਲੇ ਜਾਂਦੇ ਹਨ। ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਬਾਲਾ ਜੀ ਨੂੰ ਨਾਲ ਲੈ ਕੇ ਇਹ ਕਾਫੀ ਨਗਰਾਂ ਵਿੱਚੋਂ ਹੁੰਦੇ ਹੋਏ, ਯਾਨੀ ਕਿ ਕਾਫੀ ਨਗਰ ਲੰਘ ਗਏ ਅਤੇ ਕਿੰਨੇ ਨਗਰਾਂ ਤੋਂ ਬਾਅਦ ਇੱਕ ਸੰਘਣਾ ਜੰਗਲ ਆਇਆ। ਜੰਗਲ ਦੇ ਵਿੱਚ ਵੜੇ, ਉਹਨਾਂ ਨੂੰ ਉੱਥੇ ਇੱਕ ਆਸ਼ਰਮ ਦਿਖਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਭਾਈ ਬਾਲੇ ਨੂੰ ਨਾਲ ਲੈ ਕੇ ਆਸ਼ਰਮ ਵਿੱਚ ਗਏ। ਉੱਥੇ ਕਾਫੀ ਸੰਤ ਸਨ, ਕਾਫੀ ਸਾਧੂ ਸਨ। ਹੁਣ ਹਰ ਇੱਕ ਤਰੀਕੇ ਦੀ ਵੇਸ਼ ਭੂਸ਼ਾ ਉਹਨਾਂ ਨੇ ਧਾਰਨ ਕੀਤੀ ਹੋਈ ਸੀ। ਕੋਈ ਪੁੱਠਾ ਲਟਕਿਆ ਸੀ, ਕੋਈ ਇੱਕ ਪੈਰ 'ਤੇ ਖਲੋਤਾ ਸੀ, ਕੋਈ ਪਾਣੀ ਛੱਡੀ ਬੈਠਾ ਸੀ, ਕੋਈ ਪਾਣੀ ਵਿੱਚ ਸਮਾਧੀ ਲਾਈ ਬੈਠਾ ਸੀ, ਕੋਈ ਸਿੱਧਾਸਨ ਕਰੀ ਬੈਠਾ ਸੀ, ਕੋਈ ਪਦਮ ਆਸਣ ਕਰੀ ਬੈਠਾ ਸੀ। ਹੁਣ ਆਪ ਜੀ ਨੂੰ ਖਾਲਸਾ ਜੀ ਅਸੀਂ ਇੱਕ ਸਵਾਲ ਪੁੱਛਦੇ ਹਾਂ, ਜੇ ਹੋ ਸਕਦਾ ਹੈ ਕਿ ਆਪ ਜੀ ਨੂੰ ਪਤਾ ਹੋਵੇ, ਅਤੇ ਸਿੱਧਾਸਣ ਅਤੇ ਪਦਮ ਆਸਣ ਇਹ ਦੋ ਆਸਣ ਦਾ ਜ਼ਿਕਰ ਕੀਤਾ ਗਿਆ ਕਿ ਉੱਥੇ ਕਈਆਂ ਨੇ ਸਿੱਧਾਸਣ ਕੀਤੇ ਸੀ ਅਤੇ ਕਈਆਂ ਨੇ ਪਦਮ ਆਸਣ ਕੀਤੇ ਸੀ। ਅਤੇ ਹੁਣ ਉਹ ਆਸਣ ਕੀ ਹਨ, ਆਪ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੇ ਆਪ ਜੀ ਨੂੰ ਪਤਾ ਹੋਇਆ ਤਾਂ। ਬਾਕੀ ਉੱਥੇ ਬੜੇ ਹੀ ਤਰੀਕੇ ਦੇ ਨਾਲ ਹਰ ਇੱਕ ਆਪਣੀ ਆਪਣੀ ਇੱਛਾ ਲੈ ਕੇ, ਮਨੋਕਾਮਨਾ ਲੈ ਕੇ ਅਤੇ ਉਹ ਭਗਤੀ ਕਰਨ ਦੇ ਇਰਾਦੇ ਵਿੱਚ ਸੀ। ਅਤੇ ਉਹਨਾਂ ਦਾ ਇੱਕ ਮੋਢੀ ਸੀ, ਬੜਾ ਸ੍ਰੇਸ਼ਟ ਮਹੰਤ ਸੀ, ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਸਭ ਤੋਂ ਪਹਿਲਾਂ ਉਹਦੇ ਕੋਲ ਹੀ ਗਏ। ਮਹਾਰਾਜ ਨੇ ਬੜੇ ਇੱਦਾਂ ਵੇਖੇ ਕਿ ਸਾਰਿਆਂ ਨੇ, ਕਿਸੇ ਨੇ ਭਭੂਤੀ ਮਲੀ ਹੈ, ਸਵਾਹ ਮਲੀ ਆਪਣੇ ਸਰੀਰ 'ਤੇ, ਅਤੇ ਹਰ ਇੱਕ ਤਰੀਕੇ ਦਾ ਉੱਥੇ ਕਾਰਜ ਵੇਖ ਕੇ ਮਹਾਰਾਜ ਨੇ ਸ੍ਰੇਸ਼ਟ ਮਹੰਤ ਨੂੰ ਆਖਿਆ, ਮਹੰਤ ਜੀ ਆਪ ਜੀ ਨੂੰ ਨਮਸਕਾਰ ਕਰਦੇ ਹਾਂ। ਮਹੰਤ ਜੀ ਨੇ ਵੀ ਅੱਗੋਂ ਨਮਸਕਾਰ ਕੀਤੀ, ਆਦੇਸ਼ ਆਦੇਸ਼ ਕਰਦੇ ਨਾ। ਫਿਰ ਮਹਾਰਾਜ ਜੀ ਨੇ ਆਖਿਆ ਕਿ ਮਹੰਤ ਜੀ ਤੁਸੀਂ ਰੱਬ ਨੂੰ ਯਾਦ ਕਰਦੇ ਹੋ, ਪਰ ਇਹ ਕੰਮ ਕੀ ਕੀਤਾ ਤੁਸੀਂ ਕਿ ਹਰ ਇੱਕ ਨੇ ਸਰੀਰ 'ਤੇ ਭਭੂਤੀ, ਰਾਖ, ਸਵਾਹ ਮਲੀ ਹੋਈ ਹੈ, ਸਰੀਰ ਨੂੰ ਕਰੂਪ ਕੁਚੱਜਾ ਬਣਾ ਲਿਆ। ਮਹਾਰਾਜ ਨੇ ਕਿੰਨਾ ਸੋਹਣਾ ਸਰੀਰ ਸਾਨੂੰ ਦਿੱਤਾ ਹੈ, ਕਿੰਨੇ ਸੋਹਣੇ ਅੰਗ ਪੈਰ ਦਿੱਤੇ ਹਨ, ਕਿੰਨਾ ਸੋਹਣਾ ਚਿਹਰਾ ਦਿੱਤਾ ਹੈ, ਅਤੇ ਤੁਸੀਂ ਉਹਨੂੰ ਕਰੂਪ ਬਣਾ ਲਿਆ ਹੈ। ਤੁਸੀਂ ਆਪਣੇ ਘਰਾਂ ਘਾਟਾਂ ਨੂੰ ਛੱਡ ਕੇ, ਪਿੰਡਾਂ ਨੂੰ ਛੱਡ ਕੇ ਇੱਥੇ ਕੀ ਕਰਦੇ ਹੋ? ਮਹੰਤ ਜੀ ਨੇ ਆਖਿਆ ਕਿ ਆਪ ਜੀ ਬੜੇ ਸਿਆਣੇ ਹੋ, ਕਿਉਂਕਿ ਮਹੰਤ ਜੀ ਪਹਿਲਾਂ ਤਾਂ ਜਾਣ ਗਏ ਸਨ ਗੁਰੂ ਨਾਨਕ ਸਾਹਿਬ ਮਹਾਰਾਜ, ਮਾੜਾ ਮੋਟਾ ਉਹਨਾਂ ਨੂੰ ਜਾਣ ਸਕਦਾ ਕੋਈ, ਪੂਰੀ ਤਰ੍ਹਾਂ ਨਹੀਂ ਜਾਣ ਸਕਦਾ। ਇਸ ਕਰਕੇ ਜਿੰਨਾ ਕੁ ਉਹ ਜਾਣ ਸਕਿਆ, ਉਹਨੂੰ ਪਤਾ ਲੱਗ ਗਿਆ ਕਿ ਰੱਬ ਦਾ ਪਿਆਰਾ ਹੈ।
ਉਹਨਾਂ ਨੂੰ ਇਹ ਚੀਜ਼ ਨਾ ਪਤਾ ਲੱਗੀ ਕਿ ਇਹ ਰੱਬ ਆਪ ਇੱਥੇ ਆਇਆ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਆਪ ਨੂੰ ਛੁਪਾ ਕੇ ਰੱਖਣ ਡਏ ਸਨ, ਕਿਉਂਕਿ ਜੇ ਸਾਰਾ ਕੁਝ ਦੁਨੀਆ 'ਤੇ ਜੱਗ ਜ਼ਾਹਰ ਹੋ ਜਾਂਦਾ ਤੇ ਫਿਰ ਤੇ ਕੋਈ ਮਹਾਰਾਜ ਜੀ ਦੇ ਨਾਲ ਮਹਾਰਾਜ ਕੋਈ ਖੇਡ ਕਰ ਹੀ ਨਾ ਪਾਉਂਦੇ, ਸੰਸਾਰ ਨੂੰ ਕੁਝ ਸਿਖਾ ਹੀ ਨਾ ਪਾਉਂਦੇ। ਇਸ ਕਰਕੇ ਮਹਾਰਾਜ ਜੀ ਛੁਪਾਉਂਦੇ ਸਨ। ਇਸ ਕਰਕੇ ਮਹੰਤ ਨੇ ਜਿੰਨਾ ਕੁ ਜਾਣਿਆ ਉਹਦੇ ਹਿਸਾਬ ਨਾਲ ਬਚਨ ਬਿਲਾਸ ਕੀਤੇ। ਉਹਨਾਂ ਨੇ ਆਖਿਆ ਕਿ ਅਸੀਂ ਸਾਰਾ ਕੁਝ ਛੱਡ ਕੇ ਪ੍ਰਭੂ ਪ੍ਰਾਪਤੀ ਵਾਸਤੇ ਇੱਥੇ ਕਈ ਕੁਝ ਕਰਦੇ ਹਾਂ ਅਤੇ ਇਹ ਸਾਰੇ ਆਪਣੀ ਇੱਛਾ ਸ਼ਕਤੀ ਅਨੁਸਾਰ ਜੋ ਇਹਨਾਂ ਦੀ ਇੱਛਾ ਹੈ ਉਸ ਉਸ ਅਨੁਸਾਰ ਇਹ ਕੋਈ ਕਾਰਜ ਕਰਦੇ ਹਨ। ਮਹੰਤ ਜੀ ਨੇ ਜਦੋਂ ਇੰਨਾ ਸਾਰਾ ਕੁਝ ਆਖਿਆ ਅਤੇ ਬਾਅਦ ਵਿੱਚ ਮਹਾਰਾਜ ਨੇ ਪੁੱਛਿਆ, ਮਹੰਤ ਜੀ ਤੁਹਾਡਾ ਨਾਂ ਕੀ ਹੈ? ਅਤੇ ਮਹੰਤ ਜੀ ਨੇ ਆਖਿਆ, ਬੜੇ ਪ੍ਰੇਮ ਨਾਲ ਆਖਿਆ, ਸਾਡਾ ਨਾਂ ਸੰਤ ਰੇਣ ਹੈ। ਹੋ ਸਕਦਾ ਖਾਲਸਾ ਜੀ ਕਈਆਂ ਗ੍ਰੰਥਾਂ ਵਿੱਚ, ਕਈਆਂ ਕਿਤਾਬਾਂ ਵਿੱਚ, ਕਈਆਂ ਪੋਥੀਆਂ ਦੇ ਵਿੱਚ ਇਹ ਸਾਖੀ ਕਿਸੇ ਹੋਰ ਤਰੀਕੇ ਦੇ ਨਾਲ ਲਿਖੀ ਹੋਵੇ, ਕਿਤੇ ਕੁਝ ਹੋਰ ਤਰੀਕੇ ਦੇ ਨਾਲ ਲਿਖੀ ਹੁੰਦੀ ਹੈ, ਕਈ ਇਸੇ ਤਰੀਕੇ ਨਾਲ ਕਿਤੇ ਲਿਖੀ ਹੋ ਸਕਦੀ ਹੈ। ਇਹਦੇ ਵਿੱਚ ਕੋਈ ਮਤਲਬ ਕਿ ਵਾਦ ਵਿਵਾਦ ਦਾ ਇਹ ਵਿਸ਼ਾ ਹੈ ਹੀ ਨਹੀਂ। ਅਸੀਂ ਸਿਰਫ ਸਿੱਖਿਆ ਲੈਣੀ ਆ, ਜੋ ਮਹਾਰਾਜ ਨੇ ਕਾਰਜ ਕੀਤਾ ਉਹਦੀ ਸਿੱਖਿਆ ਕੀ ਮਿਲਦੀ, ਅਸੀਂ ਉਹਦੇ 'ਤੇ ਪੂਰੇ ਉਤਰਨਾ। ਕੀ ਗੱਲ ਹੋਈ ਕੀ ਨਹੀਂ ਹੋਈ ਕੋਈ ਚੰਗੀ ਤਰ੍ਹਾਂ ਥੋੜ੍ਹੀ ਜਾਣਦਾ, ਕਿਉਂਕਿ ਕਿਸੇ ਨੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਰਹਿ ਕੇ ਇਹ ਚੀਜ਼ਾਂ ਨਹੀਂ ਵੇਖੀਆਂ, ਅਤੇ ਕੋਈ ਉਹਨਾਂ ਦੇ ਨਾਲ ਰਹਿ ਕੇ ਅਤੇ ਲੰਮਾ ਸਮਾਂ ਜਿਉਂ ਕੇ ਉਹ ਸੱਚ ਦੀ ਸੱਚ ਹੀ ਅੱਗੇ ਪੇਸ਼ ਕਰਦਾ ਹੋਵੇ, ਇੱਦਾਂ ਵੀ ਨਹੀਂ ਹੋ ਸਕਦਾ। ਹਰ ਇੱਕ ਤਰੀਕੇ ਦੇ ਨਾਲ ਹੁਣ ਇਤਿਹਾਸ ਖੋਜ 'ਤੇ ਨਿਰਭਰ ਹੈ, ਜਿੰਨੀ ਕੁ ਖੋਜ ਹੁੰਦੀ ਜਾਏਗੀ ਉਨਾ ਇਤਿਹਾਸ ਪਤਾ ਲੱਗਦਾ ਜਾਏਗਾ। ਹੁਣ ਉੱਥੇ ਦੱਸਿਆ ਗਿਆ ਹੈ ਇਸ ਗ੍ਰੰਥ ਦੇ ਵਿੱਚ ਉਹਦਾ ਨਾਂ ਸੰਤਰੇਨ ਹੈ। ਮਹੰਤ ਨੇ ਆਖਿਆ ਸਾਡਾ ਨਾਂ ਸੰਤਰੇਨ ਹੈ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ, ਸੰਤ ਮਹੰਤ ਜੀ ਅਸੀਂ ਤੁਹਾਨੂੰ ਕੁਝ ਛਕਾਉਣਾ ਚਾਹੁੰਦੇ ਹਾਂ, ਤੁਸੀਂ ਬਸਤਰ ਲਓ, ਕੁਝ ਛਕੋ, ਅਸੀਂ ਤੁਹਾਨੂੰ ਮਾਇਆ ਦਿੰਦੇ ਹਾਂ, ਕਿਉਂਕਿ ਸਾਨੂੰ ਲੱਗਦਾ ਹੈ ਕਿ ਤੁਸੀਂ ਕਾਫੀ ਦਿਨਾਂ ਤੋਂ ਜਾਂ ਹਫ਼ਤੇ ਤੋਂ ਭੁੱਖੇ ਹੋ। ਫਿਰ ਮਹੰਤ ਜੀ ਨੇ ਆਖਿਆ, ਹਾਂ ਬਚਨ ਇੱਦਾਂ ਹੀ ਆ ਕਿ ਅਸੀਂ ਹਫ਼ਤੇ ਤੋਂ ਸਪਤਾਹ ਤੋਂ ਭੁੱਖੇ ਹੀ ਹਾਂ। ਅਤੇ ਹੋ ਸਕਦਾ ਖਾਲਸਾ ਜੀ ਇਹ ਅਕਾਲ ਪੁਰਖ ਆਪਣੇ ਪਿਆਰਿਆਂ ਨੂੰ ਭੁੱਖਾ ਨਹੀਂ ਵੇਖਣਾ ਚਾਹੁੰਦਾ। ਮਹਾਰਾਜ ਨੇ ਇੱਕ ਬੇਦੀ ਬਣਾਈ ਸੀ, ਉਹ ਲੰਮੇ ਸਮੇਂ ਤੋਂ ਭੁੱਖੇ ਸਨ ਅਤੇ ਉਹਨਾਂ ਨੂੰ ਭੋਜਨ ਵੀ ਛਕਾਉਣਾ ਸੀ ਅਤੇ ਇੱਕ ਖਰਾ ਸੌਦਾ ਇਹੋ ਜਿਹਾ ਕਰਨਾ ਸੀ ਜਿਹੜਾ ਗਾਂਹ ਦੇ ਗਾਂਹ ਰਹਿੰਦੀ ਦੁਨੀਆ ਤੱਕ ਚੱਲ ਸਕੇ। ਮਹਾਰਾਜ ਬੜੀ ਦੂਰ ਦੀ ਸੋਚ ਰੱਖਦੇ ਹਨ, ਦੂਰ ਅੰਦੇਸ਼ੀ ਹਨ ਮਹਾਰਾਜ।
ਮਹਾਰਾਜ ਨੇ ਆਖਿਆ, ਮਹੰਤ ਜੀ ਫਿਰ ਮਾਇਆ ਲੈ ਲਓ, ਕੁਝ ਛਕੋ, ਕੁਝ ਬਸਤਰ ਲੈ ਕੇ ਪਾਓ। ਮਹੰਤ ਜੀ ਨੇ ਆਖਿਆ, ਇਹ ਤੇ ਕਿਤਿਓਂ ਲੈ ਲੂ ਕੇ ਖਾਣ ਵਾਲੇ ਹਨ, ਜੇ ਇਹਨਾਂ ਨੂੰ ਕੋਈ ਦੇ ਜਾਵੇ ਤੇ ਲੈ ਲੈਂਦੇ ਨੇ, ਆਪ ਨਹੀਂ ਕਿਸੇ ਕੋਲੋਂ ਕੁਝ ਮੰਗਦੇ, ਅਤੇ ਜਿਹਦੇ ਕੋਲੋਂ ਇਹ ਮੰਗਦੇ ਆ ਬਸ ਉਹਦੇ ਕੋਲੋਂ ਹੀ ਮੰਗਣਾ, ਹੋਰ ਕਿਸੇ ਕੋਲ ਮੰਗਣਾ ਨਹੀਂ, ਅਤੇ ਉਹਦੀ ਅਰਾਧਨਾ ਕਰਨੀ, ਉਹਦੇ ਕੋਲੋਂ ਹੀ ਮੰਗਣਾ, ਹੋਰ ਕਿਸੇ ਨੂੰ ਆਪਣਾ ਸਮਝ ਹੀ ਨਹੀਂ ਬੈਠੇ, ਪਰਮਾਤਮਾ ਨੂੰ ਹੀ ਆਪਣਾ ਸਮਝਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਹੰਤ ਜੀ ਇਹ ਚੀਜ਼ ਅਸੀਂ ਜਾਣਦੇ ਹਾਂ, ਇਹ ਗੱਲ ਅਸੀਂ ਜਾਣਦੇ ਹਾਂ ਕਿ ਤੁਸੀਂ ਕਿਸੇ ਕੋਲੋਂ ਨਹੀਂ ਮੰਗੋਗੇ, ਕਿਸੇ ਅੱਗੇ ਹੱਥ ਨਹੀਂ ਅੱਡੋਗੇ, ਇਸ ਕਰਕੇ ਅਸੀਂ ਆਪ ਹੀ ਆਪਣੀ ਇੱਛਾ ਅਨੁਸਾਰ ਦੇਣੀ ਚਾਹੁੰਦੇ ਹਾਂ ਮਾਇਆ। ਫਿਰ ਉਹਨਾਂ ਨੇ ਪੁੱਛਿਆ, ਮਹਿਤਾ ਕਾਲੂ ਜੀ ਜਿਵੇਂ ਕਿ ਉਹਨਾਂ ਦੇ ਪਿਤਾ ਸਨ, ਅਤੇ ਮਹੰਤ ਜੀ ਨੇ ਆਖਿਆ, ਤੁਹਾਡੇ ਪਿਤਾ ਜੀ ਦੀ ਇਹ ਆਗਿਆ ਹੈ, ਤੁਹਾਡੇ ਪਿਤਾ ਜੀ ਦੇ ਨਾਲ ਤੁਸੀਂ ਪਹਿਲਾਂ ਸਲਾਹ ਕਰਕੇ ਆਓ, ਫਿਰ ਸਾਨੂੰ ਇਹ ਮਾਇਆ ਦੇਣੀ, ਇੰਨੀ ਕਾਹਲੀ ਦੇ ਨਾਲ ਮਾਇਆ ਨਾ ਵਰਤੋ। ਉਹਨਾਂ ਨੇ ਆਖਿਆ, ਮਹਾਰਾਜ ਨੇ ਆਖਿਆ ਕਿ ਮਹੰਤ ਜੀ, ਸਾਡੇ ਪਿਤਾ ਜੀ ਨੇ ਹੀ ਸਾਨੂੰ ਖਰਾ ਸੌਦਾ, ਸੱਚਾ ਸੌਦਾ ਕਰਨ ਵਾਸਤੇ, ਖਰਾ ਵਪਾਰ ਕਰਨ ਵਾਸਤੇ ਮਾਇਆ ਦਿੱਤੀ ਹੈ, ਅਤੇ ਸਾਨੂੰ ਇਹਦੇ ਨਾਲੋਂ ਵਧੀਆ ਕੋਈ ਸੌਦਾ ਹੀ ਨਹੀਂ ਲੱਗਦਾ, ਇਸ ਕਰਕੇ ਤੁਸੀਂ ਇਹ ਮਾਇਆ ਰੱਖੋ। ਫਿਰ ਮਹੰਤ ਜੀ ਨੇ ਆਖਿਆ, ਹੇ ਨਾਨਕ ਜੀ, ਜੇ ਤੁਸੀਂ ਸਾਡੇ ਸਾਡੀ ਸੇਵਾ ਕਰਨੀ ਚਾਹੁੰਦੇ ਹੋ ਤਾਂ ਮਾਇਆ ਲੈ ਕੇ ਅਸੀਂ ਕੀ ਕਰਨੀ ਆ, ਤੁਸੀਂ ਜੋ ਤੁਹਾਡੀ ਇੱਛਾ ਹੈ ਤੁਸੀਂ ਉਹ ਨਗਰ ਵਿੱਚੋਂ, ਲਾਗੇ ਜੋ ਨਗਰ ਹੈ, ਦੁਕਾਨਾਂ ਹਨ, ਮੰਡੀ ਹਨ, ਮੰਡੀ ਦੇ ਵਿੱਚ ਹੈ, ਉਹ ਜੋ ਤੁਹਾਡੀ ਇੱਛਾ ਹੈ ਉਹ ਲੈ ਕੇ ਆਓ, ਅਤੇ ਇਹ ਜਿੰਨੇ ਵੀ ਸੰਤ ਹਨ, ਮਹਾਂਪੁਰਖ ਹਨ, ਮਹੰਤ ਹਨ, ਇਹ ਛਕ ਲੈਣਗੇ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਬਾਲੇ ਨੂੰ ਨਾਲ ਲੈ ਕੇ ਨਗਰ ਵਿੱਚ ਗਏ, ਜੋ ਲਾਗੇ ਨਗਰ ਸੀ, ਜੋ ਦੁਕਾਨਾਂ ਦੁਕਾਨਾਂ ਹੋਣ, ਮੰਡੀ ਹੋਵੇ, ਜਿੱਥੋਂ ਵੀ ਸ ਸਮਾਨ ਮਿਲਿਆ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਮਾਨ ਲੈ ਲਿਆ। ਭਾਈ ਬਾਲਾ ਜੀ ਨੇ ਬੜਾ ਸਮਝਾਇਆ ਕਿ ਇਹ ਕਿੱਦਾਂ ਦਾ ਵਪਾਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ, ਬਾਲਾ, ਇਹ ਇਹਦੇ ਨਾਲੋਂ ਚੰਗਾ ਵਪਾਰ ਦੁਨੀਆ 'ਚ ਹੋਰ ਕੋਈ ਨਹੀਂ, ਕਿਉਂਕਿ ਮਹਾਰਾਜ ਜਾਣਦੇ ਸਨ, ਦੂਰ ਅੰਦੇਸ਼ੀ ਸਨ। ਭਾਈ ਬਾਲੇ ਨੇ ਆਖਿਆ, ਜਿਵੇਂ ਤੁਸੀਂ ਜਾਣਦੇ ਹੋ ਚੰਗਾ ਹੀ ਹੈ, ਮੈਂ ਤਾਂ ਤੁਹਾਡਾ ਨੌਕਰ ਹਾਂ, ਤੁਹਾਡੇ ਨਾਲ ਆਇਆ ਹਾਂ, ਕਿਉਂਕਿ ਮਾਇਆ ਤੁਹਾਡੀ ਹੈ ਅਤੇ ਤੁਸੀਂ ਵਰਤਣੀ ਹੈ ਆਪਣੀ ਇੱਛਾ ਦੇ ਨਾਲ, ਇਸ ਕਰਕੇ ਤੁਸੀਂ ਜਾਣੋ ਕੀ ਕਰਨਾ ਅਤੇ ਕੀ ਨਹੀਂ ਕਰਨਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਉੱਥੋਂ ਸਮਾਨ ਲੈਂਦੇ ਹਨ, ਆਟਾ ਲੈਂਦੇ ਹਨ, ਚੌਲ ਲੈਂਦੇ ਹਨ, ਘਿਓ ਲੈਂਦੇ ਹਨ, ਹੋਰ ਇਤਿਆਦਿਕ ਸਮਾਨ ਜਿੰਨਾ ਵੀ ਲੈਂਦੇ ਹਨ, ਕਿਉਂਕਿ ਉਸ ਸਮੇਂ ਵੀਹ ਰੁਪਈਏ ਬਹੁਤ ਜ਼ਿਆਦਾ ਹੁੰਦੇ ਸਨ। ਅੱਜ ਕੋਈ ਵਪਾਰ ਕਰਨ ਚੱਲੇ ਅਤੇ ਹਜ਼ਾਰ ਦੋ ਹਜ਼ਾਰ ਨਾਲ ਕੋਈ ਵਪਾਰ ਨਹੀਂ ਹੋ ਸਕਦਾ, ਇਸ ਕਰਕੇ ਲੋਕ ਦਸ ਹਜ਼ਾਰ, ਪੰਜਾਹ ਹਜ਼ਾਰ ਜਾਂ ਲੱਖ ਦੋ ਲੱਖ ਰੁਪਈਆ ਲੈ ਕੇ ਤੁਰਨਗੇ, ਮਤਲਬ ਕਿ ਬਹੁਤ ਜ਼ਿਆਦਾ ਮਾਇਆ ਲੈ ਕੇ ਤੁਰਨਗੇ, ਫੇਰ ਕਿਤੇ ਵਪਾਰ ਦੀ ਸ਼ੁਰੂਆਤ ਹੋਏਗੀ। ਇਸ ਕਰਕੇ ਮਹਾਰਾਜ ਜੀਆਂ ਨੇ ਉਦੋਂ ਜਿੰਨੇ ਮਾਇਆ ਮਾ ਮਹਿਤਾ ਕਾਲੂ ਜੀ ਨੇ ਦਿੱਤੀ ਸੀ ਵੀਹ ਰੁਪਈਏ, ਉਹ ਬਹੁਤ ਜ਼ਿਆਦਾ ਮਾਇਆ ਸੀ।
ਸਾਡੇ ਦਾਦੇ ਪੜਦਾਦੇ ਇਸ ਚੀਜ਼ ਨੂੰ ਜਾਣਦੇ ਹਨ, ਕਿਉਂਕਿ ਜਿਹੜੇ ਭਲੇ ਸਮੇਂ 'ਚੋਂ ਸਾਡੇ ਪੜਦਾਦੇ ਲੱਕੜਦਾਦੇ ਨਿਕਲੇ ਹਨ, ਉਹ ਸਮਿਆਂ ਦੇ ਵਿੱਚ ਵੀ ਕਿੰਨੇ ਰੁਪਇਆਂ ਦਾ ਕਿੰਨਾ ਸਮਾਨ ਆ ਜਾਂਦਾ ਸੀ, ਉਹ ਜਾਣਦੇ ਨੇ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਤਾਂ ਸਮਾਂ ਪੰਜ ਛੇ ਸੌ ਸਾਲ ਪੁਰਾਣਾ ਹੈ, ਸਾਢੇ ਪੰਜ ਸੌ ਸਾਲ ਪੁਰਾਣਾ ਹੈ। ਉਦੋਂ ਕਿੰਨਾ ਕਿੰਨੀ ਮਾਇਆ ਹੋਏਗੀ ਉਹ ਵੀਹ ਰੁਪਈਏ ਅਸੀਂ ਜਾਣ ਸਕਦੇ ਹਾਂ, ਅੰਦਾਜ਼ਾ ਲਾ ਸਕਦੇ ਹਾਂ। ਇਸ ਕਰਕੇ ਉਹਨਾਂ ਨੇ ਸਾਰਾ ਸਮਾਨ ਲਿਆ ਜੋ ਉਹਨਾਂ ਦੇ ਭੋ ਗਠੜੀਆਂ ਸਨ, ਜਿ ਸਮਾਨ ਜ਼ਿਆਦਾ ਸੀ, ਉਹ ਜਿਹੜੇ ਬੰਦਿਆਂ ਨੂੰ ਚੁਕਾਇਆ, ਬਚਦੇ ਪੈਸੇ ਉਹਨਾਂ ਨੂੰ ਵੀ ਦਿੱਤੇ ਅਤੇ ਉਹ ਸਮਾਨ ਚੁਕਵਾ ਕੇ ਅਤੇ ਮਹੰਤ ਜੀ ਦੇ ਆਸ਼ਰਮ ਵਿੱਚ ਮਹਾਰਾਜ ਨੇ ਉਹ ਸਟਵਾ ਦਿੱਤਾ। ਅਤੇ ਫਿਰ ਮਹੰਤ ਜੀ ਦੇ ਨਾਲ ਫਿਰ ਬਚਨ ਬਿਲਾਸ ਕੀਤੇ ਕਿ ਮਹੰਤ ਜੀ, ਹੁਣ ਇਹ ਰਸੋਈ ਤਿਆਰ ਕਰੋ ਅਤੇ ਤੁਸੀਂ ਹੁਣ ਛਕੋ। ਮਹੰਤ ਜੀ ਦੇ ਲਾਗੇ ਬਹਿ ਗਏ ਗੁਰੂ ਨਾਨਕ ਸਾਹਿਬ ਮਹਾਰਾਜ ਆਸਣ ਵੇਖ ਕੇ, ਅਤੇ ਮਹੰਤ ਜੀ ਨੇ ਆਖਿਆ, ਨਾਨਕ ਜੀ, ਹੁਣ ਇਹ ਆਪੇ ਆਪਣੀ ਇੱਛਾ ਅਨੁਸਾਰ, ਆਪਣੀ ਇੱਛਾ ਸ਼ਕਤੀ ਅਨੁਸਾਰ, ਯੋਗ ਅਨੁਸਾਰ ਜਿਹਨੂੰ ਜੋ ਚੰਗਾ ਲੱਗਾ ਉਹ ਆਪੇ ਬਣਾ ਕੇ ਛਕ ਲੈਣਗੇ, ਤੁਸੀਂ ਹੁਣ ਇੱਥੋਂ ਜਾ ਸਕਦੇ ਹੋ, ਤੁਸੀਂ ਹੁਣ ਇੱਥੋਂ ਜਾਓ। ਗੁਰੂ ਨਾਨਕ ਸਾਹਿਬ ਮਹਾਰਾਜ ਜਾਣਦੇ ਸਨ ਕਿ ਮਹੰਤ ਜੀ ਸਾਨੂੰ ਕਿਉਂ ਭੇਜਣਾ ਚਾਹੁੰਦੇ ਨੇ ਇੱਥੋਂ। ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਬਾਲੇ ਨੂੰ ਲੈ ਨਾਲ ਲੈ ਕੇ ਤੁਰ ਪਏ, ਉਹ ਆਪਣੇ ਨਗਰ ਵੱਲ ਨੂੰ ਚਲੇ ਗਏ। ਪਿੱਛੋਂ ਮਹੰਤ ਜੀ ਦੇ ਚੇਲਿਆਂ ਨੇ, ਯਾਨੀ ਕਿ ਸੰਤਾਂ ਮਹਾਂਪੁਰਸ਼ ਜਿੰਨੇ ਵੀ ਉੱਥੇ ਭਗਤੀ ਕਰ ਰਹੇ ਸਨ, ਉਹਨਾਂ ਨੇ ਮਹੰਤ ਜੀ ਨੂੰ ਪੁੱਛਿਆ, ਮਹੰਤ ਜੀ, ਤੁਸੀਂ ਇਹਨਾਂ ਨੂੰ ਵਾਪਸ ਕਿਉਂ ਭੇਜ ਦਿੱਤਾ? ਜਾਣੀ ਜਿਵੇਂ ਕਿ ਇਹ ਤਾਂ ਸਾਡੇ ਵਾਸਤੇ ਸਮਾਨ ਲੈ ਕੇ ਆਏ ਹਨ, ਸਾਨੂੰ ਕੁਝ ਛਕਦਿਆਂ ਛਕਾਉਂਦਿਆਂ ਵੇਖਣਾ ਚਾਹੁੰਦੇ ਸਨ, ਸਾਡੇ ਲਾਗੇ ਬਹਿਣਾ ਚਾਹੁੰਦੇ ਸਨ, ਬਚਨ ਕਰਨਾ ਚਾਹੁੰਦੇ ਸਨ। ਇੰਨੀ ਸ੍ਰੇਸ਼ਟ ਬੁੱਧੀ ਵਾਲੇ, ਇੰਨੇ ਸੋਹਣੇ ਨੂਰ ਨੂਰੀ ਮੁਖੜੇ ਵਾਲੇ ਪਹਿਲੇ ਐਸੇ ਇਨਸਾਨ ਜੋ ਸਾ ਸਾਡੇ ਦਿਲ ਤੱਕ ਇਹਨਾਂ ਨੇ ਜੋ ਮਾਰ ਮਾਰੀ ਹੈ, ਐਸੇ ਇਨਸਾਨ ਸਾਡੇ ਆਸ਼ਰਮ ਵਿੱਚ ਆਏ ਅਤੇ ਤੁਸੀਂ ਉਹਨਾਂ ਨੂੰ ਇੰਨੀ ਜਲਦੀ ਭੇਜ ਦਿੱਤਾ। ਮਹੰਤ ਜੀ ਨੇ ਅੱਗੋਂ ਆਖਿਆ ਕਿ ਇਹ ਬਹੁਤ ਸ੍ਰੇਸ਼ਟ ਬੁੱਧੀ ਵਾਲੇ ਹਨ, ਇਹ ਕੋਈ ਰੱਬ ਦੇ ਰੱਬੀ ਅਵਤਾਰ ਹਨ, ਕੋਈ ਉਹਨਾਂ ਦੇ ਭੇਜੇ ਬੰਦੇ ਹਨ। ਇਸ ਕਰਕੇ ਇਹਨਾਂ ਦਾ ਤੇਜ ਪ੍ਰਤਾਪ ਬੜਾ ਸੀ ਜੋ ਮੈਥੋਂ ਝੱਲਿਆ ਨਹੀਂ ਸੀ ਜਾਂਦਾ, ਅਤੇ ਇਸ ਕਰਕੇ ਇਹਨਾਂ ਨੂੰ ਵਾਪਸ ਭੇਜਣਾ ਹੀ ਸਹੀ ਸੀ। ਭੇਜਣ ਦਾ ਮਨ ਮੇਰਾ ਵੀ ਨਹੀਂ ਸੀ, ਪਰ ਇਹਨਾਂ ਦਾ ਪ੍ਰਤਾਪ, ਇਹਨਾਂ ਦਾ ਤੇਜ ਮੈਥੋਂ ਝੱਲਿਆ ਨਹੀਂ ਸੀ ਜਾਣ ਡਿਆ। ਇਹ ਤਾਂ ਮੈਨੂੰ ਇੱਦਾਂ ਲੱਗਦਾ ਹੈ ਕਿ ਰੱਬ ਆਪ ਹੀ ਧਰਤੀ ਉੱਤੇ ਆਇਆ ਹੋਵੇ, ਪਰ ਇਹਨਾਂ ਦੀ ਪਹਿਚਾਣ ਸਾਰਿਆਂ ਨੂੰ ਨਹੀਂ ਸੀ ਕਰਵਾ ਸਕਦੇ ਅਸੀਂ। ਕਿਉਂ? ਕਿਉਂਕਿ ਜਦੋਂ ਐਸਾ ਕਾਰਜ ਹੋਣਾ ਹੁੰਦਾ ਹੈ, ਰੱਬ ਆਪ ਧਰਤੀ 'ਤੇ ਆਉਂਦਾ ਜਾਂ ਆਪਣਾ ਰੱਬੀ ਅਵਤਾਰ ਕੋਈ ਭੇਜਦਾ ਹੈ, ਅਤੇ ਫਿਰ ਉਹ ਸਾਰਿਆਂ ਨੂੰ ਉਸ ਚੀਜ਼ ਦੀ ਪਹਿਚਾਣ ਨਹੀਂ ਕਰਵਾਉਂਦਾ, ਆਪਣੇ ਆਪ ਨੂੰ ਲੁਕਾ ਛੁਪਾ ਕੇ ਰੱਖਦਾ। ਇਸ ਕਰਕੇ ਅਸੀਂ ਉਹਨਾਂ ਦੇ ਉਹ ਮਤਲਬ ਕਿ ਉਹ ਜ਼ਾਹਰ ਨਹੀਂ ਕਰਦੇ ਆਪਣੇ ਆਪ ਨੂੰ। ਇਸ ਕਰਕੇ ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲੇ ਹਾਂ ਅਤੇ ਆਪਾਂ ਉਹਨਾਂ ਨੂੰ ਜ਼ਾਹਰ ਨਹੀਂ ਕੀਤਾ ਅਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਹੈ। ਇੱਧਰ ਗੁਰੂ ਨਾਨਕ ਸਾਹਿਬ ਮਹਾਰਾਜ ਸਾਰੇ ਨਗਰਾਂ ਨੂੰ, ਪਿੰਡਾਂ ਨੂੰ ਲੰਘ ਕੇ ਭਾਈ ਬਾਲੇ ਦੇ ਨਾਲ ਆਉਂਦੇ ਨੇ ਅਤੇ ਰਾਹ 'ਚ ਜਦੋਂ ਆਏ ਉਦੋਂ ਗੱਲ ਸ਼ੁਰੂ ਕਰ ਲਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫੇਰ ਇੱਕ ਚੋਜ ਕੀਤਾ, ਭਾਈ ਬਾਲੇ ਨਾਲ ਬਚਨ ਬਿਲਾਸ ਕਰਨ ਲੱਗ ਪਏ ਅਤੇ ਬਾਈ ਬਾਲੇ ਨੂੰ ਕਹਿਣ ਲੱਗ ਪਏ, ਬਾਲਿਆ ਅਸੀਂ ਹੁਣ ਇਹ ਕੀ ਕੀਤਾ, ਅਸੀਂ ਵੀਹ ਰੁਪਏ ਐਵੇਂ ਹੀ ਅਜਾਈਂ ਗਵਾਏ, ਕੋਈ ਵਪਾਰ ਵੀ ਚੱਜ ਦਾ ਨਹੀਂ ਕੀਤਾ। ਭਾਈ ਬਾਲਾ ਜੀ ਕਹਿਣ ਲੱਗ ਪਏ, ਆਪਣੇ ਆਪ ਨੂੰ ਬਚਾਉਣ ਲੱਗ ਪਏ, ਕਿਉਂਕਿ ਮਹਾਰਾਜ ਜਾਣਦੇ ਸਨ, ਚੋਜ ਕਰਦੇ ਸਨ। ਮਾ ਭਾਈ ਬਾਲਾ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਮੈਂ ਤਾਂ ਤੁਹਾਨੂੰ ਦੱਸਿਆ ਸੀ ਕਿ ਇੱਦਾਂ ਇੱਦਾਂ ਨਹੀਂ ਕਰਨਾ, ਕੋਈ ਚੰਗਾ ਵਪਾਰ ਕਰਦੇ ਹਾਂ, ਨਹੀਂ ਤਾਂ ਪਿਤਾ ਜੀ ਡਾਂਟਣਗੇ ਤੁਹਾਨੂੰ, ਗੁੱਸੇ ਹੋਣਗੇ। ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕਹਿਣ ਲੱਗ ਪਏ ਵੀ ਗੁੱਸੇ ਤਾਂ ਉਹ ਹੋਣਗੇ। ਇਸ ਕਰਕੇ ਇੱਦਾਂ ਗੱਲਾਂ ਕਰਦਿਆਂ ਕਰਦਿਆਂ ਨਗਰ ਦੇ ਲਾਗੇ ਬੰਨੇ ਪਹੁੰਚ ਗਏ ਅਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਬਾਲੇ ਨੂੰ ਭੇਜ ਦਿੱਤਾ ਨਗਰ ਵੱਲ ਨੂੰ। ਉਹ ਨਗਰ ਦੇ ਵਿੱਚ ਆਣ ਕੇ ਆਪਣੇ ਘਰ ਵੱਲ ਨੂੰ ਚਲੇ ਗਏ ਕਿ ਇਹ ਹੁਣ ਨਾਨਕ ਜੀ ਆਪਣੇ ਘਰ ਜਾਣਗੇ ਅਤੇ ਇਹਨਾਂ ਦੇ ਪਿਤਾ ਇਹਨਾਂ ਨੂੰ ਕਹਿਣਗੇ, ਮੈਨੂੰ ਨਾ ਕਹਿਣਗੇ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਉਹ ਨਗਰ ਵਿੱਚ ਨਾ ਗਏ। ਉਹ ਇੱਕ ਨਗਰ ਦੇ ਨਾਲ ਬਾਰ-ਬਾਰ ਕਹਿੰਦੇ ਨੇ ਕਿ ਸੁੱਕਾ ਤਲਾਬ ਸੀ, ਮਹਾਰਾਜ ਉੱਥੇ ਜਾ ਕੇ ਬਹਿ ਗਏ। ਕਈ ਕਹਿੰਦੇ ਨੇ ਰੁੱਖ ਥੱਲੇ ਬੈਠੇ ਅਤੇ ਕਈ ਕਹਿੰਦੇ ਨੇ ਪਿੰਡੋਂ ਬਾਹਰ-ਬਾਹਰ ਅਜਾਈਂ ਜਾ ਕੇ ਐਵੇਂ ਹੀ ਬਹਿ ਗਏ। ਹਰ ਇੱਕ ਦੀ ਆਪਣੀ ਆਪਣੀ ਖਾਲਸਾ ਜੀ ਵਿਚਾਰ ਹੈ ਅਤੇ ਹਰ ਇੱਕ ਥਾਂ ਤੋਂ ਆਪਣੇ ਆਪਣੇ ਤਰੀਕੇ ਦੇ ਨਾਲ ਗੱਲਾਂ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ। ਪਰ ਜਿਵੇਂ ਤਿਵੇਂ ਵੀ ਗੱਲ ਕਰੀਏ ਕਿ ਮਹਾਰਾਜ ਨਗਰ ਵਿੱਚ ਨਹੀਂ ਗਏ ਅਤੇ ਜਦੋਂ ਮਹਿਤਾ ਕਾਲੂ ਜੀ ਨੂੰ ਪਤਾ ਲੱਗਾ ਕਿ ਬਾਲਾ ਆ ਗਿਆ ਹੈ, ਉਹਨਾਂ ਨੇ ਪਹਿਲਾਂ ਬਾਲੇ ਨੂੰ ਸੱਦਿਆ ਕਿ ਹੁਣ ਤੂੰ ਦੱਸ ਗੁਰੂ ਨਾਨਕ ਕਿੱਥੇ ਹੈ। ਪਿਤਾ ਜੀ ਨੇ ਆਖਿਆ ਕਿ ਨਾਨਕ ਨੂੰ ਰਾਹ 'ਚ ਕਿੱਥੇ ਛੱਡ ਆਇਆ, ਜੇ ਉਹ ਤੇਰੇ ਨਾਲ ਨਾਰਾਜ਼ ਹੋ ਗਏ ਤਾਂ ਉਹਨਾਂ ਨੂੰ ਮਨਾ ਕੇ ਘਰੇ ਲਿਆਉਂਦਾ, ਵੀਹ ਰੁਪਈਏ ਕਿੱਥੇ ਆ, ਨਾਨਕ ਕਿੱਥੇ ਆ, ਮੈਨੂੰ ਦੱਸ। ਅਤੇ ਫਿਰ ਭਾਈ ਬਾਲਾ ਜੀ ਨੇ ਵਿਚਾਰ ਕਰਕੇ ਸਾਰੀ ਗੱਲ ਦੱਸ ਦਿੱਤੀ ਖੋਲ੍ਹ ਕੇ ਕਿ ਇੱਦਾਂ ਅਸੀਂ ਪਿੰਡਾਂ ਨੂੰ ਲੰਘਦੇ ਲੰਘਦੇ ਇੱਕ ਸੰਘਣੇ ਜੰਗਲ ਵਿੱਚ ਗਏ, ਫਿਰ ਆਸ਼ਰਮ ਆਇਆ, ਫਿਰ ਉੱਥੇ ਭੁੱਖੇ ਸਾਧੂ ਸਨ, ਉਹਨਾਂ ਨੂੰ ਭੋਜਨ ਛਕਾਉਣ ਵਾਸਤੇ ਰਸਦ ਲੈ ਕੇ ਦਿੱਤੀ ਅਤੇ ਮਾਇਆ ਇਸ ਤਰੀਕੇ ਦੇ ਨਾਲ ਵਰਤ ਕੇ ਇਹਨੂੰ ਖਰਾ ਸੌਦਾ ਕਹਿ ਕੇ ਗੁਰੂ ਨਾਨਕ ਸਾਹਿਬ ਆਏ ਅਤੇ ਮੈਨੂੰ ਰਸਤੇ ਵਿੱਚ ਕਹਿਣ ਲੱਗ ਪਏ ਵੀ ਇਹ ਅਸੀਂ ਕੀ ਕੀਤਾ। ਉਸ ਤੋਂ ਬਾਅਦ ਮੈਂ ਨਗਰ ਵਿੱਚ ਆ ਗਿਆ ਅਤੇ ਮੈਨੂੰ ਲੱਗਾ ਕਿ ਉਹ ਵੀ ਘਰ ਆ ਗਏ ਹੋਣਗੇ, ਪਰ ਨਹੀਂ, ਉਹ ਤਾਂ ਇੱਦਾਂ ਲੱਗਦਾ ਹੈ ਕਿ ਨਗਰ ਵਿੱਚ ਕਿਤੇ ਨਾ ਕਿਤੇ ਜਾ ਕੇ ਲੁਕ ਗਏ ਹਨ, ਕਿਉਂਕਿ ਰਸਤੇ ਵਿੱਚ ਉਹ ਮੈਨੂੰ ਕਹਿੰਦੇ ਸਨ ਕਿ ਹੁਣ ਪਿਤਾ ਜੀ ਸਾਨੂੰ ਬੁਰਾ ਭਲਾ ਕਹਿਣਗੇ, ਸਾਨੂੰ ਕੁੱਟਣਗੇ।
ਅਤੇ ਇਸ ਕਰਕੇ ਉਹ ਕਿਸੇ ਨਗਰ ਦੇ ਕਿਸੇ ਪਾਸੇ ਵਿੱਚ ਜਾ ਕੇ ਉਹ ਬਹਿ ਗਏ ਹਨ। ਜਦੋਂ ਇੰਨੀ ਗੱਲ ਸੁਣੀ, ਪਿਤਾ ਜੀ ਹੋਰ ਗੁੱਸੇ ਵਿੱਚ ਆ ਗਏ ਅਤੇ ਪਿਤਾ ਜੀ ਨੇ ਫਿਰ ਭਾਈ ਬਾਲੇ ਨੂੰ ਨਾਲ ਲੈ ਕੇ ਉੱਧਰ ਚਲੇ ਗਏ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਬਿਰਾਜਮਾਨ ਸਨ। ਹੁਣ ਇਸ ਤੋਂ ਅੱਗੇ ਕੀ ਹੋਇਆ, ਆਪ ਜੀ ਦੇ ਨਾਲ ਅਗਲੀ ਸਾਖੀ ਦੇ ਵਿੱਚ ਸਾਂਝਾ ਕੀਤਾ ਜਾਏਗਾ। ਮਹਾਰਾਜ ਜੀਆਂ ਨੇ ਖਰਾ ਸੌਦਾ ਕਰ ਲਿਆ। ਹੁਣ ਇਹ ਤੋਂ ਅੱਗੇ ਨਵਾਂ ਪ੍ਰਸੰਗ ਸ਼ੁਰੂ ਹੁੰਦਾ ਹੈ। ਆਪ ਜੀ ਦੇ ਨਾਲ ਉਹ ਪ੍ਰਸੰਗ ਬਾਅਦ ਵਿੱਚ ਸਾਂਝਾ ਕੀਤਾ ਜਾਏਗਾ। ਜੇ ਆਪ ਜੀ ਨੂੰ ਇਹ ਲੜੀ ਚੰਗੀ ਲੱਗਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਤਿਹਾਸ ਦੀ, ਤੇ ਆਪ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਆਪ ਜੀ ਦੇ ਨਾਲ ਇੰਨੀਆਂ ਕੁ ਇਤਿਹਾਸ ਦੀਆਂ ਸਾਂਝਾਂ ਪਾਉਂਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।